ਮਾਨਯੋਗ DGP ਸਾਹਿਬ ਤੇ ਸਾਡੇ SSP ਸਾਹਿਬ malerkotla ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਮੈਂ ਆਪ ਤੇ ਨਾਲ ਮੇਰੇ CIA incharge ਤੇ ਸਾਡੀ ਸਾਰੀ ਟੀਮ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕਰਦੇ ਹਾਂ। ਔਰ ਇਹ ਅਸੀਂ ਜਿੰਨੇ ਵੀ ਕੋਈ ਸ਼ੱਕੀ ਬੰਦੇ ਸਾਨੂੰ ਮਿਲਦੇ ਆ, ਜਿਵੇਂ ਸਿਵਲ ਹਸਪੀਟਲ ਦੇ ਮੂਹਰੇ ਬਹੁਤ ਜ਼ਿਆਦਾ ਲੋਕ ਉਹ ਕਰਦੇ ਸੀ ਵੀ ਇੱਥੇ ਮੁੰਡੇ ਖੜ੍ਹਦੇ ਆ, ਉਹ ਉੱਥੇ ਜੋ ਵੀ ਸ਼ੱਕੀ ਮਿਲੇ ਅਸੀਂ ਲਿਆ ਕੇ ਉਹ ਰਾਉਂਡ ਅਪ ਕੀਤੇ ਤੇ ਉਹਨਾਂ ਦੇ ਜੋ ਬਣਦੀ ਕਾਰਵਾਈ ਉਹ ਕਰਾਈ। ਤਾਂ ਇੱਕ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਆਪਣੀ ਰੇਲਵੇ ਪੁਲ ਦੇ ਨੀਚੇ ਕੁਝ ਬੱਚੇ ਬੈਠਦੇ ਆ, ਉਹ ਬਹੁਤ ਸ਼ਰਾਰਤਾਂ ਕਰਦੇ, ਉਹ ਵੀ ਅਸੀਂ ਲਿਆ ਕੇ ਉਹਨਾਂ ਨੂੰ ਵੀ ਰਾਉਂਡ ਅਪ ਕਰਕੇ ਥਾਣੇ ਲਿਆ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਬਾਕੀ ਜੇ ਕਿਸੇ ਨੂੰ ਕੋਈ ਵੀ ਪਤਾ ਲੱਗਦਾ ਕੋਈ ਨਸ਼ਾ ਵੇਚਦਾ ਸ਼ਹਿਰ ਦੇ ਵਿੱਚ, ਕੋਈ ਇਹੋ ਜਿਹੇ ਕਿਤੇ ਜਗ੍ਹਾ 'ਤੇ ਖੜ੍ਹਦੇ ਜਾਂ ਪੀਂਦੇ ਆ, ਉਹ ਸਾਨੂੰ ਦੱਸਣ, ਅਸੀਂ ਉੱਥੇ ਹੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਧੰਨਵਾਦ ਜੀ।